ਲੁਧਿਆਣਾ ਬੱਚਤ ਭਵਨ ਵਿਖੇ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ। ਇਸ ਦੌਰਾਨ ਉਹਨਾਂ ਵੱਲੋਂ ਸਰਬਸੰਮਤੀ ਦੇ ਨਾਲ ਆਪਣਾ ਨਵਾਂ ਪ੍ਰਧਾਨ ਜਸਵਿੰਦਰ ਸਿੰਘ ਜੱਸੀ ਨੂੰ ਚੁਣਿਆ ਗਿਆ। ਇਸ ਦੌਰਾਨ ਹੋਰ ਆਗੂਆਂ ਨੂੰ ਵੱਖ-ਵੱਖ ਅਹੁਦੇ ਦਿੱਤੇ ਗਏ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਿਯੁਕਤ ਨੇ ਕਿਹਾ ਕਿ ਜ਼ਿਲ੍ਹਾ ਪ੍ਰਧਾਨ ਅਤੇ ਹੋਰ ਆਗੂਆਂ ਨੇ ਵੀ ਕਿਹਾ ਕਿ ਐਸੋਸੀਏਸ਼ਨ ਮੈਂਬਰ ਨੂੰ ਆ ਰਹੀ ਮੁਸ਼ਕਲਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ ਅਤੇ ਉਸ ਨੂੰ ਭਵਿੱਖ ਵਿੱਚ ਜੋ ਵੀ ਮੁਸ਼ਕਲਾਂ ਆਉਣਗੀਆਂ, ਉਹਨਾਂ ਦੇ ਜੋ ਵੀ ਪਿਛਲੇ ਮੁਸ਼ਕਲਾਂ ਹਨ, ਉਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਨਾਲ ਹੀ ਕਿਹਾ ਕਿ ਜੋ ਵੀ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹਨ, ਉਸ ਨੂੰ ਤਨਦੇਹੀ ਨਾਲ ਨਿਭਾਉਣਗੇ।
ਹਾਂਜੀ, ਮੈਂ ਜਸਵੀਰ ਸਿੰਘ ਜੱਸੀ, ਕਾਨੂੰਗੋ ਐਸੋਸੀਏਸ਼ਨ ਰੈਵਨਿਊ ਦਾ ਪ੍ਰਧਾਨ ਅੱਜ ਸਰਬਸੰਮਤੀ ਨਾਲ ਚੁਣਿਆ ਗਿਆ ਅਤੇ ਸਾਬਕਾ ਬੋਡੀ ਜਿਹੜੀ ਸਾਡੇ ਸੁਖਜਿੰਦਰ ਸਿੰਘ ਜੀ ਔਜਲਾ ਪ੍ਰਧਾਨ ਸੀ ਅਤੇ ਸ ਕਰ ਕਰਨਜਸਪਾਲ ਸਿੰਘ ਜੀ ਵਿਰਕ, ਦਲਜੀਤ ਸਿੰਘ ਜੀ ਅਤੇ ਜਗਤਾਰ ਸਿੰਘ ਜੀ ਸਰਦਾ ਸਾਡੇ ਸਦਰ ਕਾਨੂੰਗੋ ਸ ਰਜਿੰਦਰ ਸਿੰਘ ਐਸ ਕੇ ਅਤੇ ਸਮੁੱਚੀ ਬੋਡੀ ਦੀ ਸਾਰੀ ਰਹਿਨੁਮਾਈ ਹੇਠ ਸਾਰਾ ਜੋ ਇਹ ਇੱਕ ਪ ਪ੍ਰਕਿਰਿਆ ਹੋਈ ਹੈ ਅਤੇ ਉਹਦੇ ਵਿੱਚ ਸਾਨੂੰ ਜਿੰਨਾ ਵੀ ਸਾਡੇ ਸਾਥੀ ਇੱਥੇ ਹਾਜ਼ਰ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜੋ ਵੀ ਸਾਨੂੰ ਇਹਨਾਂ ਨੇ ਅਹੁਦੇਦਾਰੀ ਬਖਸ਼ੀ ਆ, ਉੱਤੇ ਅਸੀਂ ਪੂਰਾ ਪੁਰਜੋਰ ਮਤਲਬ ਫੁੱਲ ਚੜ੍ਹਾਵਾਂਗੇ। ਜਿਵੇਂ ਵੀ ਸਾਡੀ ਜਥੇਬੰਦੀ ਹੋਊਗੀ ਸਾਡੀ, ਉਹਦੇ ਲਈ ਅਸੀਂ ਸਮਰਥਨ ਆ ਉਹਨੂੰ।
ਨਹੀਂ, ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ 'ਤੇ ਕੀਤੇ ਜਾਣੇ ਤੁਹਾਡੇ ਵੱਲੋਂ ਜੀ?
ਜੋ ਵੀ ਸਾਡਾ ਕੰਮ ਹੋਊਗਾ ਜੀ, ਸਾਡੇ ਕੰਮ ਤਾਂ ਸਾਡੇ ਕਿੱਡੇ ਕੁ ਹੁੰਦੇ ਜੇ, ਸਾਡਾ ਪ੍ਰਸ਼ਾਸਨ ਦੇ ਨਾਲ ਹੀ ਸਾਡਾ ਹੁੰਦਾ। ਜੋ ਸਾਡਾ ਪ੍ਰਸ਼ਾਸਨ ਦੇ ਨਾਲ ਕੋਈ ਇਹੋ ਜਿਹੀ ਮੰਗ ਹੋਊਗੀ, ਉਹਨੂੰ ਅਸੀਂ ਪੂਰੇ ਸਾਥੀ ਮਿਲ ਜੁਲ ਕੇ ਅਸੀਂ ਏਕੇ ਨਾਲ ਉਹਨੂੰ ਕਰਾਂਗੇ।
ਅੱਜ ਸਾਡੀ ਦੋ ਸਾਲ ਦੀ ਪਿਛਲੀ ਟਰਮ ਪੂਰੀ ਹੋਣ 'ਤੇ ਨਵੀਂ ਟੀਮ ਕਾਨੂੰਗੋ ਐਸੋਸੀਏਸ਼ਨ ਦੀ ਚੁਣੀ ਗਈ ਹੈ। ਉਹਦੇ ਵਿੱਚ ਜਸਵੀਰ ਸਿੰਘ ਜੱਸੀ ਪ੍ਰਧਾਨ ਜੀ ਅਤੇ ਮੈਂ ਦਾਸ ਨੂੰ ਜਨਰਲ ਸਕੱਤਰ, ਪਹਿਲਾਂ ਵੀ ਦੋ ਸਾਲ ਮੈਂ ਰਿਹਾ ਦਾ ਜਨਰਲ ਸਕੱਤਰ, ਹੁਣ ਦੁਬਾਰਾ ਫਿਰ ਇਹਨਾਂ ਨੇ ਮੈਨੂੰ ਚੁਣਿਆ। ਜਿਸ ਤਰ੍ਹਾਂ ਵੀ ਜ਼ਿਲ੍ਹਾ ਜ਼ਿਲ੍ਹਾ ਬਾਡੀ ਦੀਆਂ ਜਿਹੜੀਆਂ ਮੰਗਾਂ ਹੋਣਗੀਆਂ, ਉਹ ਆਮ ਸਾਡੇ ਸਾਥੀਆਂ ਦੀਆਂ ਮੰਗਾਂ ਹੋਣਗੀਆਂ, ਉਹਨਾਂ ਨੂੰ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ ਔਰ ਅੱਗੇ ਵੀ ਪਹੁੰਚਾਉਂਦੇ ਰਹੇ ਹਾਂ, ਅੱਗੇ ਵੀ ਸਫਲਤਾ ਪ੍ਰਾਪਤ ਕੀਤੀਆਂ। ਅੱਗੇ ਇਹ ਜਿੰਨੀਆਂ ਵੀ ਮੰਗਾਂ, ਉਹਨਾਂ ਨੂੰ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ। ਇਹ ਸਾਡੀ ਪਹਿਲ ਦਾ ਮੰਗ ਹੈ।
ਮੈਂ ਸੁਖਜੀਤਪਾਲ ਸਿੰਘ ਥਰੀਕੇ। ਅੱਜ ਸਾਰੇ ਸਾਥੀਆਂ ਨੇ ਮਾਣ ਦਿੱਤਾ ਅਤੇ ਮੈਨੂੰ ਇਹਨਾਂ ਨੇ ਨੁਮਾਇੰਦਾ ਪੰਜਾਬ ਚੁਣਿਆ, ਜੋ ਸਾਡੀ ਪੰਜਾਬ ਦੀ ਪ੍ਰਧਾਨ ਦੀ ਚੋਣ ਹੋਣੀ ਹੈ, ਉਹਦੇ ਲਈ ਇਹਨਾਂ ਨੇ ਨੁਮਾਇੰਦਾ ਭੇਜਿਆ ਮੈਨੂੰ। ਮੈਂ ਸਾਰੇ ਸਾਥੀਆਂ ਦਾ, ਸਾਡਿਆਂ ਦਾ ਬਹੁਤ ਧੰਨਵਾਦ ਕਰਦਾ। ਅਤੇ ਅੱਜ ਇਹ ਸਾਡੀ ਜਿਹੜੀ ਚੋਣ ਹੈ, ਇਹ ਦੋ ਸਾਲ ਲਈ ਹੁੰਦੀ ਹੈ ਜੀ। ਅਤੇ ਇਹਦੇ 'ਚ ਅਸੀਂ ਸਾਡੀਆਂ ਜੋ ਪ੍ਰਸ਼ਾਸਨ ਦੇ ਨਾਲ ਸਾਡੀਆਂ ਬਹੁਤ ਸਾਰੀਆਂ ਸਾਡੇ ਸਾਥੀਆਂ ਦੀਆਂ ਤਕਲੀਫਾਂ ਨੇ, ਜੋ ਸਾਡੀਆਂ ਮੰਗਾਂ ਨੇ, ਜਿਹਦੇ 'ਚ ਮੇਨ ਸਾਡਾ ਪ੍ਰਮੋਸ਼ਨ ਦਾ ਹੀ ਹੁੰਦਾ, ਕਿਉਂਕਿ ਇੱਕ ਪਟਵਾਰੀ ਉਹ ਕਿੰਨੇ ਕਿੰਨੇ ਸਾਲ ਪਟਵਾਰੀ ਵੀ ਰਹਿੰਦਾ, ਉਹਦੀ ਪ੍ਰਮੋਸ਼ਨ ਨਹੀਂ ਹੋ ਪਾਉਂਦੀ।
ਅਤੇ ਇਹ ਸਾਡੇ ਸਦਰ ਕਾਨੂੰਗੋ ਸਾਹਿਬ ਬੈਠੇ ਨੇ, ਸਾਡਾ ਬਹੁਤ ਸਹਿਯੋਗ ਕਰਦੇ ਨੇ ਇਸ ਕੰਮ 'ਚ ਅਤੇ ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਜਿਹੜੀ ਸਾਡੀ ਅੱਗੇ ਸਾਡੇ ਪਟਵਾਰੀਆਂ ਤੋਂ ਕਾਨੂੰਗੋ ਦੀ ਪ੍ਰਮੋਸ਼ਨ ਆ ਅਤੇ ਉਹਦੇ ਲਈ ਅਸੀਂ ਆਪਣੇ ਜੋ ਮੰਗ ਪੱਤਰ ਆ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਸ੍ਰੀ ਜਸਵੀਰ ਸਿੰਘ ਜੀ ਜੱਸੀ, ਇਹਨਾਂ ਦੀ ਰਹਿਨੁਮਾਈ 'ਚ ਅਸੀਂ ਉਹਨਾਂ ਨੂੰ ਮਿਲਾਂਗੇ ਡੀ ਸੀ ਸਾਹਿਬ ਨੂੰ ਅਤੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਅਤੇ ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਜੋ ਸਾਡੀਆਂ ਸਮੱਸਿਆਵਾਂ ਨੇ, ਉਹ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ। ਅੱਜ ਵੀ ਅਸੀਂ ਸਾਥੀਆਂ ਦੇ ਸੁਝਾਅ ਲਵਾਂਗੇ ਅਤੇ ਜੋ ਵੀ ਸਾਡੀਆਂ ਕੋਈ ਔਕੜਾਂ ਨਿਕਲ ਕੇ ਸਾਹਮਣੇ ਆਉਣਗੀਆਂ, ਉਹਦੇ ਸੰਬੰਧ 'ਚ ਅਸੀਂ ਮੰਗ ਪੱਤਰ ਤਿਆਰ ਕਰਕੇ ਮਾਣਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਜੀ ਨੂੰ ਦੇਵਾਂਗੇ। ਅਤੇ ਜੇ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਨਾਲ ਸੰਬੰਧਿਤ, ਉੱਪਰ ਪੰਜਾਬ ਬਾਡੀ ਨਾਲ ਸੰਬੰਧਿਤ ਜਾਂ ਕੋਈ ਸਰਕਾਰ ਨਾਲ ਸੰਬੰਧਿਤ ਮੰਗ ਹੋਊਗੀ, ਤਾਂ ਇਹਨਾਂ ਨੇ ਮਾਣ ਬਖਸ਼ਿਆ, ਪੰਜਾਬ ਦੇ ਵਿੱਚ ਭੇਜਿਆ, ਉਹ ਮੈਂ ਇਹਨਾਂ ਦੇ ਰਾਹੀਂ, ਉਹ ਮੇਰੇ ਰਾਹੀਂ ਜਾਂ ਇਹਨਾਂ ਦੀਆਂ ਜੋ ਸਮੱਸਿਆਵਾਂ ਨੇ ਉਹ ਮੈਂ ਪੰਜਾਬ ਤੱਕ ਪਹੁੰਚਾਊਂਗਾ।